ਪ੍ਰੀ ਵੈਡਿੰਗ ਸ਼ੂਟ, ਇਹਦੇ ਸਾਈਡ ਇਫੈਕਟ ਵੀ ਹੈਗੇ। ਪ੍ਰੀ ਵੈਡਿੰਗ ਸ਼ੂਟ ਦੀ ਇੱਕ ਖਬਰ ਆਈ ਸੀਗੀ, ਜੰਮੂ ਦੇ ਵਿੱਚ ਉਹ ਸ਼ੂਟ ਕਰਨ ਚੱਲ ਗਏ ਸੀਗੇ, ਉੱਥੇ ਹੀ ਜਾਂਦੇ ਆ ਕੁੜੀ ਮੁੰਡਾ, ਵਿਆਹ ਤੋਂ ਪਹਿਲਾਂ ਹੀ ਉਹ ਜਿਹੜਾ ਪ੍ਰੀ ਵੈਡਿੰਗ ਸ਼ੂਟ ਜਿਹੜਾ ਕਰ ਲਿਆ, ਉੱਥੇ ਜਾ ਕੇ ਉਹ ਇਸ ਪ੍ਰੀ ਵੈਡਿੰਗ ਸ਼ੂਟ ਦੇ ਦੌਰਾਨ ਹੀ ਹਨੀਮੂਨ ਮਨਾ ਲੈਂਦੇ ਆ।
ਜੀ ਬਿਲਕੁਲ ਨੇ। ਹੂੰ
ਔਰ ਉੱਥੇ ਘਰ ਆਣ ਕੇ ਮੁੰਡਾ ਕਹਿੰਦਾ ਮੈਂ ਤਾਂ ਤੇਰੇ ਘਰ ਮੁੜ ਕੇ ਜੰਜ ਨਹੀਂ ਲੈ ਕੇ ਆਉਣਾ।
ਅੱਛਾ।
ਕੁੜੀ ਦੇ ਕਰੈਕਟਰ ਤੇ ਸਵਾਲ ਚੱਕਦਾ।
ਹੂੰ
ਠੀਕ ਹੈ। ਇੱਕ ਤੇ ਤੁਸੀਂ ਆਪਣਾ ਇਹ ਕੰਮ ਜਿਹੜਾ ਉਲਟਾ ਰਿਵਾਜ ਪਾ ਲਿਆ, ਉਸ ਉਲਟੇ ਰਿਵਾਜ ਦੇ ਚੱਲਦਿਆਂ ਤੁਹਾਡੀ ਸਮਾਜ ਦੇ ਵਿੱਚ ਬਦਨਾਮੀ ਹੋਈ, ਦੂਸਰਾ ਉਹ ਵਿਆਹ ਟੁੱਟ ਗਿਆ।
ਹੂੰ
ਤੇ ਅਸੀਂ ਤੁਰੇ ਕਿੱਧਰ ਨੂੰ ਫਿਰਦੇ ਹਾਂ?
ਹੂੰ
ਅਸੀਂ ਦਿਖਾਉਣਾ ਕੀ ਚਾਹੁੰਦੇ ਹਾਂ ਲੋਕਾਂ ਨੂੰ? ਵਿਆਹ ਤਾਂ ਪਹਿਲਾਂ ਵੀ ਹੁੰਦੇ ਸੀ ਲੋਕਾਂ, ਐਡਾ ਗੋਡਿਆਂ ਤੱਕ ਕੁੜੀਆਂ ਘੁੰਡ ਕੱਢ ਕੇ ਬੈਠਦੀਆਂ ਹੁੰਦੀਆਂ ਸੀ ਨੰਦਾਂ ਤੇ। ਮੈਂ ਨਹੀਂ ਕਹਿੰਦਾ ਕਿ ਕੁੜੀਆਂ ਘੁੰਡ ਕੱਢਣ, ਮੈਂ ਨਹੀਂ ਚਾਹੁੰਦਾ ਕਿ ਕੁੜੀਆਂ ਆਹ ਕੱਪੜੇ ਪਾਉਣ ਜਾਂ ਆਹ, ਇਹ ਮੇਰਾ ਟੌਪਿਕ ਨਹੀਂ ਹੈ, ਨਾ ਮੇਰਾ ਵਿਸ਼ਾ, ਨਾ ਮੇਰਾ ਅਧਿਕਾਰ ਖੇਤਰ ਹੈ, ਠੀਕ।
ਹੂੰ ਹੂੰ
ਪਰ ਚੱਕਰ ਇਹ ਹੈ ਕਿ ਸਾਦਗੀ, ਸਾਦਗੀ ਜਿਸ ਦਿਨ ਸ਼ਿੰਗਾਰ ਹੋ ਜਾਵੇਗੀ, ਸ਼ੀਸ਼ੇ ਦੀ ਵੀ ਹਾਰ ਹੋ ਜਾਵੇਗੀ।
ਹੂੰ
ਸ਼ੀਸ਼ਾ ਬਣਿਆ ਕਦੋਂ ਆ?
ਜੀ।
ਸ਼ੀਸ਼ਾ ਆਇਆ ਕਦੋਂ? ਕਿ ਸ਼ੀਸ਼ੇ ਤੋਂ ਪਹਿਲਾਂ ਬੀਬੀਆਂ ਸੁਰਖੀ ਨਹੀਂ ਸੀ ਲਾਉਂਦੀਆਂ ਹੁੰਦੀਆਂ?
ਹੂੰ
ਕਿ ਸ਼ੀਸ਼ੇ ਤੋਂ ਪਹਿਲਾਂ ਜਦੋਂ ਬੀਬੀਆਂ ਸਿਰ ਨਹੀਂ ਸੀ ਵਾਹੁੰਦੀਆਂ ਹੁੰਦੀਆਂ, ਉਹ ਤਿਆਰ ਨਹੀਂ ਸੀ ਹੁੰਦੀਆਂ ਹੁੰਦੀਆਂ?
ਹੂੰ
ਸੋਚ ਕੇ ਵੇਖੋ ਉਹ ਸਮਾਂ ਕਿਹੋ ਜਿਹਾ ਹੋਊਗਾ ਜਦੋਂ ਸ਼ੀਸ਼ਾ ਹੈ ਨਹੀਂ, ਇੱਕ ਬੀਬੀ ਤਿਆਰ ਹੋ ਰਹੀ ਹੈ, ਉਹਨੇ ਆਪਣੇ ਮੱਥੇ ਤੇ ਬਿੰਦੀ ਵੀ ਲਾਉਣੀ ਹੈ, ਮੰਗ ਦੇ ਵਿੱਚ ਸੰਧੂਰ ਵੀ ਪਾਉਣਾ, ਉਹਨੇ ਕੰਨਾਂ ਦੇ ਵਿੱਚ ਬਾਲੇ ਵੀ ਪਾਉਣੇ, ਗਲ ਦੇ ਵਿੱਚ ਰਾਣੀ ਹਾਰ ਵੀ ਪਾਉਣਾ, ਆਪਣੀਆਂ ਮੀਡੀਆਂ ਵੀ ਗੁੰਦਣੀਆਂ। ਆ ਮੀਡੀਆਂ ਗੁੰਦਣ ਵਾਲਾ ਰਿਵਾਜ ਜਿਹੜਾ ਪਤਾ ਨਹੀਂ ਸਦੀਆਂ ਤੋਂ ਚੱਲਿਆ ਆ ਰਿਹਾ।
ਜੀ
ਗੁੱਤ ਗੁੰਦ ਦੇ ਕਪੱਤੀਏ ਨੈਣੇ ਉੱਤੇ ਪਾਦੇ ਡਾਕ ਬੰਗਲਾ, ਅੱਜ ਡਾਕ ਬੰਗਲਾ ਕਿਸੇ ਨੂੰ ਪਤਾ ਨਹੀਂ, ਹਨਾ।
ਜੀ। ਨਹੀਂ ਪਤਾ।
ਇਹ ਸਾਡੇ ਕੋਲ ਤਾਂ ਬਹੁਤ ਵੱਡਾ ਇਤਿਹਾਸ ਪਿਆ, ਪਰ ਅੱਜ ਅਸੀਂ ਆਪਣੀ ਸੰਸਕ੍ਰਿਤੀ ਨੂੰ ਭੁੱਲ ਕੇ, ਆਪਣੇ ਵਿਰਸੇ ਨੂੰ ਵਿਸਾਰ ਕੇ ਅੱਜ ਅਸੀਂ ਜ਼ਿਆਦਾ ਦਿਖਾਵੇ ਦੇ ਵਿੱਚ ਹੋ ਗਏ, ਤੰਗ ਅਸੀਂ ਤਾਂ ਆ।
ਜੀ।
ਇਸੇ ਕਰਕੇ ਕੁੜੀਆਂ ਸਾਨੂੰ ਭਾਰ ਲੱਗਦੀਆਂ। ਜੇਕਰ ਮੁੰਡੇ ਵਾਲੇ ਵੀ ਕਹਿਣ ਭਾਈ ਤੁਸੀਂ ਆਪਣੀ ਕੁੜੀ ਦੇਤੀ, ਸਭ ਕੁਝ ਦੇ ਦਿੱਤਾ, ਅਸੀਂ ਇਹਨੂੰ ਘਰ ਲੈ ਜਾਣਾ, ਚਾਰ ਲਾਵਾਂ ਦੇ ਕੇ ਆਪਣੇ ਘਰ ਦੇ ਵਿੱਚ ਸਾਡੇ ਸਾਰਾ ਕੁਝ ਹੈਗਾ, ਉੱਥੇ ਅਸੀਂ ਖੁਸ਼ ਹਾਂ।
ਹੂੰ ਹੂੰ
ਨਾ ਤਾਂ ਪਿਓ ਨੂੰ ਭਾਰ ਲੱਗੇ, ਪਿਓ ਜਿਹੜਾ ਵਿਚਾਰਾ ਸਾਰੀ ਉਮਰ ਕਮਾਈ ਕਰਦਾ, ਇੱਕ ਧੀ ਦੇ ਵਿਆਹੁਣ ਤੋਂ ਬਾਅਦ ਉਹਦਾ ਲੱਕ ਟੁੱਟਿਆ ਹੁੰਦਾ।
ਜੀ।
ਜੇਕਰ ਉਹਦੇ ਦੂਸਰੀ ਧੀ ਹੈਗੀ ਤੇ ਉਹ ਸੋਚਦਾ ਫਿਰ ਕਿ ਹੁਣ ਮੈਂ ਕੀ ਕਰੂੰਗਾ।
ਹੂੰ
ਸੋ ਇਹ ਸੋਚਣ ਤੇ ਮਜਬੂਰ ਨਾ ਕਰੋ, ਸਮਾਜ ਨੂੰ ਜਾਗਣਾ ਪਏਗਾ, ਨਵੇਂ ਨੌਜਵਾਨ ਮੁੰਡੇ ਕੁੜੀਆਂ ਨੂੰ ਜਿਹੜਾ ਅੱਗੇ ਆਉਣਾ ਪਏਗਾ, ਆਪਣੇ ਮਾਪੇ ਨੂੰ ਵੀ ਸਮਝਾਉਣਾ ਪਏਗਾ ਕਿ ਭਾਈ ਇਹਨਾਂ ਪੈਲਸਾਂ ਦੇ ਵਿੱਚੋਂ ਬਾਹਰ ਨਿਕਲ ਕੇ ਵੀ ਵਿਆਹ ਹੋ ਸਕਦੇ ਆ, ਇਹ ਆਪਾਂ ਸਾਦੀਆਂ ਥਾਵਾਂ ਦੇ ਉੱਪਰ ਵੀ ਕਰ ਸਕਦੇ ਆ, ਗੁਰੂ ਘਰਾਂ ਦੇ ਵਿੱਚ ਵਿਆਹ ਹੋ ਸਕਦੇ ਆ, ਪੁਰਾਣੇ ਸਮੇਂ ਦੇ ਵਿੱਚ ਜੰਜ ਘਰ ਬਣੇ ਹੁੰਦੇ ਸੀ, ਉੱਥੇ ਵਿਆਹ ਹੋ ਸਕਦੇ ਆ।
ਹੂੰ
ਅਸੀਂ ਅੱਡੀਆਂ ਚੱਕ ਕੇ ਫਾਹੇ ਲੈਂਦੇ ਆ, ਜੀਭਾਂ ਤਾਂ ਹੀ ਬਾਹਰ ਆਈਆਂ।
ਬਿਲਕੁਲ, ਅ, ਦਿਖਾਵਾ ਹੀ ਹੁਣ ਸਾਦਗੀ ਦੀ ਥਾਂ ਤੇ ਸ਼ਿੰਗਾਰ ਬਣ ਚੁੱਕਿਆ ਹੈ।
ਜੀ
ਹੁਣ ਅਸੀਂ ਅ, ਦਿਖਾਵਾ ਜ਼ਿਆਦਾ ਕਰਦੇ ਹਾਂ। ਤੇ ਹੁਣ ਜੇਕਰ ਆਪਾਂ ਗੱਲ ਕਰ ਰਹੇ ਸੀਗੇ ਵਿਆਹਾਂ ਦੀ, ਹਨਾ, ਕੁੜੀਆਂ ਨੂੰ ਵੀ ਕਿਤੇ ਨਾ ਕਿਤੇ ਹੁਣ ਨਾ ਸੋਚਣ ਨੂੰ ਮਜਬੂਰ ਹੋਣਾ ਪੈਂਦਾ ਕਿ ਯਾਰ ਸਾਡਾ ਵਿਆਹ ਕਿੱਦਾਂ ਹੋਊਗਾ। ਹੁਣ ਕਈ ਕੁੜੀਆਂ ਤਾਂ ਹੁੰਦੀਆਂ ਨੇ ਜਿਹੜੀਆਂ ਕਿ ਆਪਣੇ ਪੈਰਾਂ ਤੇ ਸਟੈਂਡ ਹੁੰਦੀਆਂ ਨੇ, ਘਰੋਂ ਬਾਹਰ ਨਿਕਲਦੀਆਂ ਨੇ ਤੇ ਕੰਮ ਵੀ ਕਰਦੀਆਂ ਨੇ ਤੇ ਹੱਥ ਵੀ ਵਟਾਉਂਦੀਆਂ ਨੇ ਆਪਣੇ ਮਾਪਿਆਂ ਦਾ, ਪਰ ਬਹੁਤ ਸਾਰੀ ਕੁੜੀਆਂ ਅਜਿਹੀਆਂ ਹੁੰਦੀਆਂ ਨੇ ਜਿਹੜੀਆਂ ਬਾਹਰ ਨਹੀਂ ਜਾਂਦੀਆਂ। ਹੁਣ ਤੁਸੀਂ ਅ, ਦੇਖਿਆ ਹੋਊਗਾ ਕਿ ਬਹੁਤ ਸਾਰੀਆਂ ਕੁੜੀਆਂ ਨੂੰ ਘਰੇ ਹੀ ਰਹਿਣਾ ਪੈਂਦਾ ਸਮਾਜ ਦੀ ਵਜ੍ਹਾ ਦੇ ਕਾਰਨ ਜਾਂ ਫਿਰ ਉਹਨਾਂ ਦੇ ਮਾਪੇ ਉਹਨਾਂ ਨੂੰ ਬਾਹਰ ਨਹੀਂ ਨਿਕਲਣ ਦਿੰਦੇ।
ਜੀ ਹੂੰ
ਤਾਂ ਕਿਤੇ ਨਾ ਕਿਤੇ ਉਹ ਲਾਈਕ ਉਹਨਾਂ ਨੂੰ ਵੀ ਚਾਅ ਹੁੰਦਾ ਕਿ ਸਾਡਾ ਵੀ ਉਸ ਤਰੀਕੇ ਵਿਆਹ ਹੋਵੇ। ਇਹ ਜਿਹੜਾ ਚਾਅ ਹੈ ਨਾ, ਇਹੀ ਕਿਤੇ ਨਾ ਕਿਤੇ ਕੁੜੀਆਂ ਨੂੰ ਵੀ ਮਾਰਦਾ ਹੈ, ਕਿਤੇ ਨਾ ਕਿਤੇ ਜਿਹੜਾ ਗਰੀਬ ਬੰਦਾ ਹੁੰਦਾ ਉਹਨੂੰ ਵੀ ਮਾਰਦਾ ਹੈ।
ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ।
ਹੂੰ ਹੂੰ
ਚਾਅ ਜਿਹੜੇ ਆ, ਤੁਸੀਂ ਚਾਅ ਜੇ ਤੁਹਾਡੇ ਦਿਲ ਦੇ ਵਿੱਚ ਆ, ਉਹ ਕਹਿੰਦੇ ਨੇ ਕਿ ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ, ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ। ਜਿਹਨੇ ਨੱਚਣਾ ਆ ਉਹਦੀ ਅੱਡੀ ਆਪਣੇ ਆਪ ਉੱਠੂਗੀ, ਠੀਕ ਹੈ। ਜਿਹਨੇ ਗਾਉਣਾ ਆ ਉਹਦਾ ਮੂੰਹ ਆਪਣੇ ਆਪ ਖੁੱਲ੍ਹ ਜਾਂਦਾ ਸੁਰਾਂ ਦੇ ਵਾਸਤੇ। ਹੁਣ ਜਿਹਦੇ ਮਨ ਦੇ ਵਿੱਚ ਚਾਅ ਆ ਉਹਨੂੰ ਕੀ ਗੱਲ ਡੀਜੇ ਦੀ ਲੋੜ ਆ?
ਹੂੰ
ਪਹਿਲਾਂ ਚਾਅ ਨਹੀਂ ਸੀ ਹੁੰਦੇ, ਪਹਿਲਾਂ ਔਰਤਾਂ ਨੱਚ ਨੱਚ ਕੇ ਵਿਹੜੇ ਪੱਟਿਆ ਕਰਦੀਆਂ ਸੀ, ਧਮਕਾਂ ਪੈਂਦੀਆਂ ਹੁੰਦੀਆਂ ਸੀ, ਨੱਚਾਂ ਮੈਂ ਲੁਧਿਆਣੇ ਮੇਰੀ ਧਮਕ ਜਲੰਧਰ ਪੈਂਦੀ, ਐਵੇਂ ਥੋੜ੍ਹਾ ਬੋਲੀ ਬਣੀ ਸੀ।
ਹੂੰ ਹੂੰ
ਹੈਂ, ਅੱਡੀ ਨਾਲ ਹਿੱਲਦੇ ਚੁਬਾਰੇ ਬੱਲੀਏ, ਕਿਉਂ ਹਿੱਲਦੇ ਸੀ? ਚਾਅ ਹੁੰਦਾ ਸੀ। ਤੁਸੀਂ ਚਾਹੇ ਕੰਮਕਾਜੀ ਔਰਤ ਹੋ ਤੇ ਚਾਹੇ ਘਰੇਲੂ ਔਰਤ ਹੋ, ਚਾਅ ਉਨਾ ਹੀ ਹੁੰਦਾ ਹੈ। ਜਿਹੜੀ ਕੰਮਕਾਜੀ ਔਰਤ ਆ ਉਹ ਇੱਕ ਮਿਸਾਲ ਬਣ ਸਕਦੀ ਆ ਘਰੇਲੂ ਔਰਤ ਦੇ ਵਾਸਤੇ। ਕੰਮਕਾਜੀ ਔਰਤ ਜੇਕਰ ਸਾਦਾ ਵਿਆਹ ਕਰਦੀ ਹੈ ਤੇ ਇੱਕ ਘਰੇਲੂ ਔਰਤ ਇਹ ਸੋਚੇਗੀ ਕਿ ਜਿਹੜੀ ਉਹ ਆ ਟਿਚਨ ਬਿਚਨ ਹੋ ਕੇ ਜਿਹੜੀ ਜਾਂਦੀ ਆ ਕੰਮ ਤੇ, ਉਹਨੇ ਆਪਣਾ ਵਿਆਹ ਬੜਾ ਸਾਦਾ ਕੀਤਾ ਤੇ ਸਾਨੂੰ ਕੀ ਅੱਗ ਲੱਗੀ, ਐਡਾ ਫੇਟਾ ਪਿਆ ਕਿ ਅਸੀਂ ਆਪਣਾ ਵਿਆਹ ਪੈਲਸਾਂ ਦੇ ਵਿੱਚ ਕਰਵਾਈਏ।
ਹੂੰ
ਉਹ ਵੀ ਆਪਣੇ ਬਾਪ ਨੂੰ ਕਹੂਗੀ ਕਿ ਨਹੀਂ, ਉਸ ਕੁੜੀ ਵੱਲ ਦੇਖੋ, ਉਹਨੇ ਵਿਆਹ ਸਾਦਾ ਕੀਤਾ, ਮੇਰਾ ਵੀ ਸਾਦਾ ਹੀ ਕਰ ਦਿਓ। ਠੀਕ। ਬਹੁਤੀਆਂ ਕੁੜੀਆਂ ਇੱਥੇ ਮੈਂ ਤੁਹਾਨੂੰ ਗਿਣਾ ਸਕਦਾ, ਬਹੁਤੀਆਂ ਕੁੜੀਆਂ ਇਹ ਕਹਿੰਦੀਆਂ ਕਿ ਮੈਂ ਘਰੇ ਵਿਆਹ ਨਹੀਂ ਕਰਾਉਣਾ, ਮੈਂ ਪੈਲਸ 'ਚ ਕਰਾਉਣਾ।
ਹੂੰ ਬਿਲਕੁਲ ਹੁੰਦਾ, ਬਿਲਕੁਲ ਹੋ ਰਿਹਾ ਹੈ।
ਹੁੰਦਾ ਨਾ? ਹਾਂ।
ਹੂੰ
ਸੋ ਇੱਥੇ ਸਾਨੂੰ ਥੋੜ੍ਹਾ ਜਿਹਾ ਮੋੜਾ ਕੁੜੀਆਂ ਨੂੰ ਵੀ ਕੱਟਣਾ ਪਊਗਾ ਤੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਬੀਬੀਆਂ ਭੈਣਾਂ ਬਣ ਕੇ ਆਪਾਂ ਵੀ ਮਾਪਿਆਂ ਦੇ ਗਲ ਦੇ ਵਿੱਚ ਗੂਠਾ ਨਾ ਦਈਏ।
ਹੂੰ ਹੂੰ
ਤੇ ਦੂਸਰੇ ਪਾਸੇ ਜਿਹੜੇ ਮੁੰਡੇ ਵਾਲੇ ਆ ਉਹਨਾਂ ਨੂੰ ਵੀ ਕਹਿੰਦਾ ਕਿ ਭਾਈ ਤੁਸੀਂ ਵੀ ਪੈਰ ਵਾਲਾ ਗੂਠਾ ਨਾ ਦਿਓ ਪਿਓ ਦੀ ਸੰਘ ਦੇ ਵਿੱਚ। ਸਾਰੇ ਉਮਰ ਦੀ ਕਮਾਈ ਜਿਹੜੀ ਆ ਉਹ ਇੱਕ ਧੀ ਦੇ ਵਿਆਹ ਤੇ ਲਾ ਕੇ ਦੂਸਰੇ ਨਿਆਣਿਆਂ ਨੂੰ ਭੁੱਖੇ ਮਾਰਨ ਦੀ ਜਿਹੜੀ ਗੱਲ ਕਰਦੇ ਹੋ, ਤੇ ਜੇਕਰ ਉਹਦਾ ਪਿਓ ਕੱਲ੍ਹ ਨੂੰ ਫਾਹਾ ਲੈਂਦਾ, ਕਸੂਰਵਾਰ ਤੁਸੀਂ ਹੋ।
ਬਿਲਕੁਲ।
ਤੁਹਾਡੇ ਘਰ ਦੇ ਵਿੱਚ ਜਿਹੜੀ ਕੁੜੀ ਭੇਜੀ ਆ ਉਹਨੇ, ਉਹ ਸੁਖੀ ਕਿੱਦਾਂ ਵਸ ਜੂਗੀ?
ਹੂੰ
ਕੱਲ੍ਹ ਨੂੰ ਜੇਕਰ ਉਹਨੇ ਤੁਹਾਨੂੰ ਲੋਹੜੀਆਂ ਤੀਆਂ ਦੀਵਾਲੀਆਂ ਨਾ ਦਿੱਤੀਆਂ ਤਾਂ ਉਹ ਵਿਚਾਰਾ ਕਿੱਥੇ ਜਾਊਗਾ?
ਹੂੰ।
ਸੋ ਸਾਨੂੰ ਇਹ ਸੋਚਣਾ ਪਏਗਾ, ਸਮਝਣਾ ਪਏਗਾ ਤੇ ਇਹਨਾਂ ਵੱਡੇ ਤੇ ਮਹਿੰਗੇ ਵਿਆਹਾਂ ਤੋਂ ਵਾਪਸ ਆਉਣਾ ਪਏਗਾ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, live Punjabi TV.